ਓਏ ਫੜੋ ਉਹਨੂੰ ਆ ਕੇ।
ਤੈਨੂੰ ਤੈਨੂੰ ਓਏ ਓਏ ਤੈਨੂੰ ਕੀ ਕਹਿ। ਜੇ ਤੁਸੀਂ ਸ਼ਰਾਬੀ ਹੁੰਦੇ ਕੀ ਕਰਦੇ ਓਏ? ਜੇ ਸ਼ਰਾਬੀ ਹੁੰਦੇ।
ਭੈਣ ਜਦੋਂ ਉੱਠੋ।
ਓਏ ਓਏ, ਚੱਲ ਚੱਲ ਚੱਲ। ਇਹਦੀ ਨੀਕਰ ਚ ਇਹ ਲੈ, ਚੱਲ ਚੱਲ ਆਈ ਚੱਲ। ਉਹ ਨਹੀਂ ਲੱਗਦੀ ਯਾਰ। ਲੈ ਵੀ ਫੇਲ ਕਰ ਗਿਆ ਜੀ ਬਿੰਦਰ, ਫੇਲ ਲੈਦਾ ਓਏ। ਤੂੰ ਚੱਲ ਕਰ ਕੁਛ। ਬੈਠਾ ਦੇਖ ਲੋ ਕਿਵੇਂ ਬਾਂਦਰ ਵਾਂਗੂ ਉੱਪਰ। ਚੱਲ ਓਏ ਚੱਲ ਯਾਰ। ਆਹ ਤਾਂ ਬਈ ਜਮੀ ਫਲੌਪ ਆ ਓਏ, ਸਾਰੀ ਟੀਮ ਫਲੌਪ ਆ ਸ਼ਾਇਲੀ ਵਾਲੀ, ਕੋਈ ਫਾਇਦਾ ਨਹੀਂ। ਲਾਡੀ ਰਹਿ ਗਿਆ ਕੱਲਾ। ਚੱਲ ਓਏ, ਉਹ ਆ ਜਾ ਯਾਰ, ਤੂੰ ਤਾਂ ਫੇਲ ਆ ਲਾਡੀ ਜਮੀ।
ਬਾਈ ਕਹਿੰਦਾ ਮਾਰਨੀ ਨਹੀਂ, ਮੈਂ ਨਹੀਂ ਮਾਰਦਾ। ਉਹ ਬਾਈ ਕਹਿੰਦਾ ਮਾਰਨੀ ਨਹੀਂ।
ਉਹ ਬੜੇ ਦੁਬਾਰੋਂ ਚੱਲ, ਉਰੋਂ ਬਣਾਉ। ਚੱਲ ਸਿੱਧੀ ਮਾਰੋ, ਭਾਜਾ ਸਿੱਧੀ ਮਾਰ। ਉਹ ਬੜੀ ਸੋਹਣੀ ਹੁੰਦੀ ਵੀਡੀਓ, ਵਧੀਆ ਜਾ। ਲਾਡੀ ਆ ਜਾ। ਉਹ ਜਵਾਕਾਂ ਨੂੰ ਵੀ ਮਰ ਗਿਆ ਓਏ। ਚੱਲ
ਉਹ ਮਰੂ ਓਏ।
ਚੱਲ, ਤੂੰ ਰਹਿ ਗਿਆ ਕੱਲਾ।
ਚੱਲ ਤੂੰ ਮਾਰ ਪਹਿਲਾਂ, ਮੈਂ ਫੋਨ ਫੜਾ, ਫੋਨ ਫੜਾ, ਮੈਂ ਮਾਰੂੰਗਾ।
ਚੱਲ ਉਹੀ ਮਰੀ ਜਾਂਦਾ। ਲੈ ਐ ਫੜ ਕੇ ਰੱਖ
ਲਿਆ।
ਓਏ ਲਾਡੀ। ਦੁਬਾਰੋਂ ਵੀ ਆ ਗਿਆ ਮੈਂ ਛਾਲ ਮਾਰ ਕੇ। ਚੱਲ ਯਾਰ, ਕੁਛ ਨਹੀਂ ਹੈਗਾ, ਕੋਈ ਚੌੜ ਨਹੀਂ ਕਰਨਾ।
ਉਹ ਪੋਪ ਚੌੜ ਕਰਦਾ ਯਾਰ।
ਥੱਲੇ ਛਾਲ ਮਾਰ, ਸਿਰ 'ਚ ਮਾਰੇਗਾ ਕਿਸੇ ਦੇ ਆਪ ਹੀ ਮਰ ਜੂ ਮੇਰਾ ਸਾਲ ਕਣਾ ਥੱਲੇ। ਚੱਲ।
ਹਾਂ ਜੀ,
ਉਹ ਬਹੁਤ ਡਰਦਾ ਓਏ।
ਪਤਾ ਨਹੀਂ ਉਹ।
ਹਾਂ ਤੂੰ ਚੱਲ, ਉਹ ਵੀਡੀਓ ਬੰਦ ਹੋ ਜੂ ਯਾਰ।
ਓਏ ਆ ਜਾ ਯਾਰ।
ਲਾਡੀ ਫੋਨ ਬੰਦ ਹੋਣ ਵਾਲਾ ਜਾ।
ਭੈਣ ਚੋ ਮੈਂ ਨਹੀਂ ਕਹਿੰਦਾ ਯਾਰ।
ਉਹ ਨਹੀਂ ਹੈਗੀ ਅੱਡੀ ਗੱਲ। ਉਹ ਇੱਧਰ ਮਾਰ, ਚੱਲ ਇੱਧਰ ਮਾਰ, ਇੱਧਰ ਮਾਰ, ਮਾਰ ਮਾਰ। ਓਏ ਛਾਲ ਘੈਂਟ ਮਾਰਿਓ ਬਸ। ਮਾਰ ਜਾ। ਚੱਲ ਓਏ, ਚੱਲ ਚੱਲ ਬਿੰਦਰ, ਵਗ ਜਾ, ਵਗ ਜਾ। ਚਲੋ ਚੱਲ ਚੱਲ ਚੱਲ। ਆ ਹੁੰਦਾ ਵਲੌਗ ਉਹ ਇੱਕ ਨੰਬਰ। ਜਿਹੜੇ ਜਿਹੜੇ ਵੀਰ ਨੂੰ ਬਾਈ ਸਵਾਦ ਆ ਰਿਹਾ ਵੀਡੀਓ 'ਚ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਚੱਲ ਲਾਡੀ ਓਏ, ਚੱਲ ਲਾਡੀ।
ਉਹ ਕਹਿੰਦਾ
ਉਹ ਕਿੰਨੀ ਦੂਰ ਖੜਾ ਯਾਰ, ਉਹ ਕੀ ਕਹੂ ਤੈਨੂੰ? ਨੰਬਰ ਤਾਂ ਬਹੁਤ ਪਰਾਂ। ਲੈ ਵੀ ਮਿੱਤਰੋ, ਚਾਚੂ ਚੱਲਿਆ, ਕਹਿੰਦਾ ਛਾਲ ਮਾਰਨਾ। ਉਹ ਜਾਣ ਕੇ ਜਾਣ ਕੇ ਕਹਿੰਦਾ ਉਹ ਲਾਡੀ ਯਾਰ ਹੋ ਜਾ ਤਕੜਾ।
ਡਰ ਲੈ।
ਓਏ ਯਾਰ ਲੈ ਯਾਰ ਲਾਡੀ, ਓਏ ਸੌਣ ਲੱਗਿਆ ਜੇ ਸੱਟ ਵੱਜਦੀ ਹੋਵੇ ਲਾਡੀ ਯਾਰ, ਮਾਰਨੇ ਤਾਂ ਪੈਰ ਨੇ ਯਾਰ ਨੀਚੇ। ਓਏ ਯਾਰ ਲੈ ਲਾਡੀ, ਜਵਾਕਾਂ ਤੋਂ ਵੀ ਮਰ ਗਿਆ ਯਾਰ। ਜਵਾਕ ਰਲ ਕੇ ਮਾਰੀ ਜਾਂਦੇ ਨੇ, ਕੁਛ ਵੀ ਨਹੀਂ ਹੈਗਾ। ਪੈਰ ਥੱਲੇ ਮਾਰ, ਥੱਲੇ ਪੈਰ ਲੱਗ ਜਾਂਦੇ ਨੇ ਲਾਡੀ ਜਾ ਕੇ ਯਾਰ। ਜਾ। ਹਾਂ ਹਾਂ, ਕੌਣ?
ਐਡਾ ਟੱਟੀ ਬੰਦਾ ਨਾ ਯਾਰ ਇਹ ਜਮੀ ਬਾਹਲਾ ਟੱਟੀ ਆ ਲਾਡੀ ਦਾ ਯਾਰ ਜਮੀ।
ਓਏ ਹੋਰ ਯਾਰ ਜਮੀ ਫੇਰ ਹੈ ਡਰਪੋਕ ਆਉਂ ਵੀ ਮਰਨੋਂ ਡਰਦਾ ਵੀ ਮਰ ਜਾਂਗੇ, ਕਿੱਡੀ ਗੱਲ ਆ ਯਾਰ, ਦੁਬਾਰਾ ਜਨਮ ਲੈ ਕੇ ਆ ਜਾਂਗੇ।
ਡਰਦਾ ਕਿਉਂ ਇਹ? ਡਰਦਾ ਕਿਉਂ ਇਹ? ਇਹਨੂੰ ਤਾਂ ਭੁੱਖ ਹੀ ਮਰ ਗਿਆ ਮਰਨਾ ਦਾ ਹੈਗਾ, ਮਰਨਾ ਦਾ ਹੈਗਾ ਇੱਕ ਦਿਨ।
ਹੋਰ ਓਏ ਆਹ ਕਿਹੜਾ ਆ ਗਿਆ? ਬੰਦਰ ਨੇ ਪਹਿਲੀ ਮਾਰੀ ਛਾਲ।
ਮੋਕ ਮਾਰੂ।
ਪਿੱਛੇ ਆਵਾਂ, ਪਾਣੀ ਆ ਜੂ ਹਨਾ।
ਪਿੱਛੇ ਹੋ ਜਾ।
ਬਸ ਉਰੇ ਠੀਕ ਆ। ਆਇਆ ਯਾਰ।
ਓ ਗੌਰੀ ਵਾਲੇ ਚੱਲ ਪਿੱਛੇ ਹੋਣਾ ਓਏ। ਓ ਬਸ ਇੱਥੇ ਇੰਨਾ ਪਿੱਛੇ ਨਾ ਜਾ।
ਓਏ ਆਹ ਖੜ ਜਾ, ਬਫਾਰਾ ਆ ਗਿਆ ਪਿੱਛੇ। ਉਰੇ ਠੀਕ ਆ।
ਓ ਲਾਡੀ ਬਸ ਓਏ।
ਓ ਲਾਡੀ ਹੁਣ ਤਾਂ ਜਾ। ਓ ਮਰੀ ਜ਼ਮੀਰ ਵਾਲਿਆ, ਓਏ ਹੈ ਨੀ ਓਏ ਧਾਨ ਖੜਾਮ ਦੀ ਚੀਜ਼ ਨਹੀਂ ਕੋਈ ਓਏ। ਏ ਲਾ ਏ ਇੱਕ ਤਿੰਨ ਪੰਜ ਸੱਤ, ਏ ਲੈ ਓ ਸੱਟ ਵੱਜੂ।
ਚਾਚੂ।
ਓ ਲਾਡੀ ਓਏ ਜਾ ਓਏ ਓਏ
ਓਏ ਬਾਲੇ ਅਰੇ ਆ ਦੇਖੀ ਦੇਖੀ।
ਓ ਸੱਟ ਵੱਜੂ, ਕਰ ਜਾ ਲੈ, ਸੱਟ ਵੱਜੂ। ਆਏ ਕਹਦੇ ਓਏ, ਕਹਿ ਸੱਟ ਵੱਜੂ ਗਈ।
ਓਏ ਫੜਾਉਣ ਆ ਕੇ ਤੈਨੂੰ ਤੈਨੂੰ ਓਏ ਓਏ ਤੈਨੂੰ ਕੀ ਕਰ।
ਚੱਲ ਚੱਲ
ਓਏ ਓਏ ਉਰੇ ਆ ਜਾ, ਉਰੇ ਆ ਜਾ, ਨੇੜੇ ਆ ਜਾ, ਨੇੜੇ ਨੇੜੇ।
ਫੜ ਲਿਆ ਓਏ। ਓਏ ਤੇਰੇ ਚੱਲ ਓਏ, ਚੱਲ ਇੱਧਰ ਆ ਜਾ। ਕੈਮਰੇ 'ਚ ਕਹਿ ਤੇ ਕਰੂੰਗਾ ਇੱਕ ਚੀਜ਼। ਚੱਲ
ਜੱਫੀ ਪਾ ਕੇ ਮਾਰੂ ਚਾਚੂ।
ਚੱਲ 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 ਲਾਡੀ ਓਏ, ਲਾਡੀ ਫੋਨ ਬੰਦ ਹੋਣ ਵਾਲਾ ਛੇਤੀ ਚੱਲ ਭਾਈ ਬਣ ਕੇ।
ਚਾਚਾ ਭਤੀਜਾ ਕਿੱਥੇ?
ਚੱਲ ਚੱਲ ਹੋ ਸਨਾ, ਕੋਈ ਨਾ ਮਾਰ ਲਾ ਓਏ, ਮਾਪੀ ਮੇਰੇ ਪਾਉ ਛਾਲੇ ਦੀ। ਚੱਲ ਲਾਡੀ,
ਬਸ ਕੱਲੇ ਪੋਪ ਨੂੰ ਪਰਾਂ
ਉਹ ਸਾਰੇ ਪੁਰਾਣੇ। ਚੱਲ ਯਾਰ, ਪੋਪੜਾ ਕਿੰਨੀ ਦੂਰ ਫਿਰਦਾ। ਓਏ ਨਹੀਂ ਨਹੀਂ
ਆ ਕਿੱਦਾਂ ਥੱਲੇ ਭੈਣ ਦਾ
ਓਏ, ਤੂੰ ਛਾਲ ਮਾਰ। ਮਰ ਗਿਆ ਓਏ ਲਾਡੀ, ਚੱਲ ਗਿਆ ਝੂਠਿਆ। ਓਏ ਆ ਕੀ ਹੈ ਓਏ? ਓਏ ਕੀ ਕਰ ਰਹੇ ਹੈ? ਚੱਲ ਓਏ,
ਉਹ ਭੈਣ ਚੋਦਾ।
ਆਇਆ ਓਏ ਓਏ ਇਧਰ ਲੈ ਇਹਨੂੰ।
ਖੜ ਜਾ, ਖੜ ਜਾ ਪੋਪਾ, ਤਿੰਨ ਛਾਲਾਂ ਮਾਰੀਆਂ ਨੇ, ਕਲਿੱਪ ਨਹੀਂ
ਓ ਚੱਲ ਓਏ, ਚੱਲ ਆ ਜਾ ਆ ਜਾ ਆ ਜਾ ਭਰਾ, ਉੱਪਰ ਲੈ ਇਹਨੂੰ। ਆ ਜਾ ਲਾਡੀ, ਆ ਜਾ, ਸਾਰੇ ਆ ਜਾਓ ਚਾਹੇ। ਚੱਲ ਪੋਪਲੇ, ਤੂੰ ਤਾਂ ਮਾਰੇ ਤਾਂ ਮਾਰਦਾ ਨੀ, ਡੂਢ ਘੰਟਾ ਜੇ। ਚੱਲ ਏ ਤੇਰੇ ਸਾਥ ਗਏ ਓਏ ਤੇਰੇ ਝੋਟਿਆ। ਚੱਲ ਲਾਡੀ, ਮੈਂ ਮਾਰਦਾ ਨਹੀਂ ਯਾਰ, ਚੱਲ। ਹਾਂ
ਜ਼ੋਰ ਕਹਿੰਦਾ ਮਾਰ ਧੱਕਾ।
ਚੱਲ ਚੱਲ
ਪੌੜੀ ਵਾਲੇ ਚਪੇੜੇ ਪੈਣਗੇ, ਉੱਥੇ ਆ ਜਾ।
ਉੱਤੇ ਮਾਰੂ।
ਉਹ ਚੱਲ ਲਾਡੀ ਯਾਰ,
ਏ ਇਹਦੇ ਉੱਤੇ ਮਾਰੂ ਛਾਲ।
ਚੰਗਾ ਚੱਲ।
ਤੇਰੇ ਉੱਤੇ ਮਾਰ ਪਤਾ ਮਾਰੂ।
ਏ ਲੈ ਉਹ ਲੈ ਅੱਡਾ ਕਿੱਥੇ ਹੈ
ਆਕੇ ਖੜ ਜਾ।
ਓਏ? ਮੈਂ ਤਾਂ ਬਹੁਤ ਪਰਾਂ ਖੜਾ ਬਈ। ਲੈ ਇੱਧਰ ਖੜ ਜਾਣਾ। ਚੱਲ ਲਾਡੀ, ਤੇਰੇ ਇਕੱਲੇ ਪਿੱਛੇ ਅਸੀਂ ਬਚਣੀ ਹੈਗੇ ਪੂਲ ਦੇ ਯਾਰ।
ਪਰਾਂ ਹੋ ਜਾ।
ਲੈ ਪਰਾਂ ਹੋ ਜਾ, ਜਿਵੇਂ ਟਰਾਲਾ ਲਈ ਆਉਂਦਾ ਹੁੰਦਾ।
ਓਏ ਛਾਲ ਵੱਜੀ ਕਿਸੇ ਦੇ ਉੱਤੇ।
ਬਾਈ ਜਾ ਓਏ।
ਮਾਂਗਦੇ ਭੈਣ ਦਾ ਬੱਕ ਜੀ ਆ ਗਿਆ।
ਓਏ ਕਿਸੇ ਤੋਂ ਡਰ, ਓਏ ਕਿਸੇ ਤੋਂ ਸਰਦਾ। ਓਏ ਛਾਲ ਮਾਰ, ਛਾਲ ਮਾਰ, ਛਾਲ ਮਾਰ ਮਾਰ, ਇਹਦੇ ਕਣੀ ਛੱਡ ਦੇ। ਜਾ ਉੱਤੇ ਬਾਦੀ ਮਾਰ, ਉਹਦੇ ਕਣੀ ਮਾਰ, ਤਿੱਖੀ ਜਿਹੀ ਉਧਰ ਨੂੰ ਮਾਰ, ਪਰਾਂ ਨੂੰ ਉਹਦੇ ਕੋਲੇ ਛੱਡ ਦੇ ਜਮਾ ਛਾਲ। ਚਲੋ ਚਲੋ, ਆ ਗਿਆ ਪਾਣੀ 'ਚ ਆ ਗਿਆ। ਚੱਲ ਚੱਲ ਚੱਲ, ਓ ਚੱਲ ਬੋਬਲਾ, ਚੱਲ ਚੱਲ ਉਧਰ, ਚੱਲ ਚੱਲ ਉਧਰ ਚੱਲ, ਉਧਰ ਚੱਲ ਓਏ, ਉਧਰ ਚੱਲ, ਉਹਨਾਂ ਕਣੀ ਚੱਲ। ਕਿਸੇ ਨੂੰ ਇੱਕ ਜਾਣੇ ਨੂੰ ਫੜੋ, ਇੱਕ ਜਾਣੇ ਨੂੰ ਟਾਰਗੇਟ। ਏ ਏ ਚੱਲ ਗਾ, ਮਾਰ ਗਾ ਬਾਦੀ ਦਾ ਫੜਾ। ਓਏ ਪਾਣੀ, ਓਏ ਫੋਨ 'ਚ ਪਾਣੀ ਪਾਉਂਗੇ। ਓਏ ਖੜ ਜਿਓ ਭਾਈ, ਓਏ ਯਮੀ ਉੱਪਰ ਆ ਗਿਆ। ਮਾਰ ਛਾਲਾ ਤੇਰੇ ਸਾਥ ਕੇ ਓਏ। ਆਓ ਦੇਖੀ ਲੈ, ਉਹ ਤੇਰੀ ਭਾਈ ਨੂੰ ਉਧਰ ਦੰਦਲ ਇਕੱਠੇ ਹੋ ਰਹੇ ਨੇ ਭਾਈ। ਆ ਜਾ ਇੱਧਰ ਨੂੰ, ਆ ਜਾ ਇੱਧਰ, ਆ ਜਾ ਲਾਡੀ, ਇੱਧਰ ਲਿਆ ਸਵਾਰੀ। ਲਾਡੀ ਮਾਰਦਾ ਦੀ ਭੈਣ ਨੇ ਯਾਰ ਨੇ। ਓਏ ਗਰਦਨ ਤੋੜੋਗੇ ਦੀ ਓਏ।
ਜੇ ਮੈਂ ਪਿੱਛੇ ਹੋ ਗਿਆ ਮੇਰਾ
ਓਏ ਅਕਬਰ ਚੱਕ ਕਾ ਕਬਰੀ ਵਾਲ ਨੂੰ। ਇੱਧਰ ਵੀ ਪਾਣੀ 'ਚ ਜਾਣਾ ਪੈ ਰਿਹਾ ਭਾਈ, ਜਮੀ ਜਮਾ ਪਾਣੀ ਨਾਲ ਆ ਟੱਚ 'ਚ, ਕਦੋਂ ਵੀ ਫੋਨ 'ਚ ਪਾਣੀ ਪੈ ਸਕਦਾ। ਲੈ ਵੀ ਮਾਹੌਲ ਇੱਕ ਨੰਬਰ ਹੋ ਗਿਆ ਜਮੀ। ਰਾਤ ਹੋ ਗਈ, ਲਾਈਟਾਂ ਲੂਟਾਂ ਲਾ ਦੀਆਂ, ਐਨ ਜਗਮਗ ਜਗਮਗ ਹੋਇਆ ਪਿਆ। ਇੱਧਰ ਖੜੇ ਆ ਅਕਬਰ, ਲਾਡੀ ਤੇ ਆ ਮਾਮੇ ਦੇ ਮੁੰਡੇ ਆ ਰਹੇ ਨੇ ਬਾਈ ਦੋ, ਜਸਪਾਲ ਢੀਂਡਸਾ ਤੇ ਰਾਜਵੀਰ ਢੀਂਡਸਾ। ਆ ਮਰ ਗਏ ਬਈ ਦੋ ਜਣੇ ਤਾਂ ਸਾਡੇ ਨਾਲ ਦੇ, ਬਿੰਦਰ ਸਰਦਾਰ ਤੇ ਲਵਲੀ। ਉਹ ਕਿਵੇਂ ਮਰੇ ਪਏ ਓਏ? ਹੈ
ਥੱਕ ਕੇ ਸੌਈਏ ਦੋ ਘੰਟੇ।
ਓਏ, ਜੇ ਤੁਸੀਂ ਸ਼ਰਾਬੀ ਹੁੰਦੇ ਕੀ ਕਰਦੇ ਓਏ? ਜੇ ਸ਼ਰਾਬੀ ਹੁੰਦੇ
ਭੈਣ ਜਦੋਂ ਉੱਠੋ।
ਓਏ ਓਏ ਜਾਗੋ ਪੰਜਾਬ ਜਾਗੋ ਆਏਗਾ, ਜਵਾਨੀ ਦਾ ਖਤਮ ਕਰਤੀ ਜਮੀ।
ਜਵਾਨੀ ਕਿੱਥੇ, ਜਵਾਨੀ ਕਿੱਥੇ ਗਈ ਤੁਹਾਡੀ? ਤੁਸੀਂ ਮਰ ਜਾਓ
ਓਏ ਉਹ ਦੇਖੀ ਕਿਵੇਂ ਲੱਗ ਰਹੇ ਫੋਟੋ ਖਿੱਚਣਾ ਹੈ ਕਰ ਜਾ ਕੇ ਪਿੱਛੋਂ ਦੀ।
ਭੈਣ ਚੋਦਾ।
ਓਏ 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 ਬੰਦਰਾ, ਓਏ ਓਏ ਚੱਕ ਕੇ ਅੰਦਰ ਮਾਰ ਜਾ ਕੇ।
ਆ ਜਾਓ।
ਮੈਂ ਤਾਂ ਕਹਣਾ ਆ ਇਧਰੋਂ ਵੀ ਭਾਜਾ।
ਉਹ ਨਾ ਭੈਣ, ਉਹ ਨਾ ਭੈਣ ਚੋਦ।
ਇੱਧਰ ਹੈਗੇ ਨੇ ਬੰਦੇ ਕੁਛ ਨਹੀਂ। ਕਿੰਨਾ ਕੋਲ? ਉਹ ਇੱਧਰਲਿਆਂ ਕੋਲ ਨਹੀਂ ਹੈਗਾ ਨੇ, ਇੱਧਰਲਿਆਂ ਕੋਲ ਨਹੀਂ ਹੈਗਾ।
ਕੱਲੇ ਕੱਲੇ ਖਾਣ ਲੱਗ ਰਹੇ ਨੇ। ਉਹ ਦੱਲਿਓ, ਉਹ ਦੱਲਿਓ,
ਓਏ ਓਏ ਤੁਰਤਾ ਲੈ ਢੋਲ ਜੇ ਕਹਿੰਦਾ ਕੁੜੀ ਨਾਲੇ ਲਿਆ ਭੈਣ ਦਾ ਯਾਰ ਰਿਸ਼ਤਾ ਕਰਾਉਣ ਗਿਆ ਅੱਜ ਨਾਲੇ ਸ਼ਕਾਦੀ।
ਨਾਲ ਲਿਆ
ਉਹ ਕਹਿੰਦੇ ਸਾਡੂ ਤੁਹਾਡੇ ਤੇ ਬੇਤਵਾਰੀ ਆ ਭਾਈ, ਸੁਣਦਾ ਲੈ, ਕਹਿੰਦੇ ਸਾਡੂ ਮੇਤਵਾਰੀ ਆ ਤੁਹਾਡੇ ਤੇ, ਹੁਣੀ ਲੈ ਜਾਓ ਕੁੜੀ ਨੂੰ।
ਬੰਦਾ ਬਣ ਕੇ ਬਹਿ ਜਾ। ਉਹ ਦੱਲੇ ਦੇਖੀ ਖਾਣ ਲੱਗ ਰਹੇ ਨੇ। ਕੀ ਹੋ ਗਿਆ? ਟੋਜਾ ਟੋਜਾ ਬਾਹਰ ਲੈ ਗਿਆ। ਕਈਆਂ ਦੇ ਤਾਂ ਦੱਲ ਬੜਾ ਖੂਨ ਚ ਹੁੰਦਾ ਏ। ਖੰਡਾ ਹੀ ਲਓ ਜੀ, ਖੰਡਾ ਹੀ ਲਓ ਜੀ।
I love you too.
ਮੇਰੇ ਸਾਲੇ ਜੰਮੀ ਥੱਲੇ ਬੈਠੇ ਨੇ ਉਹ ਐਂ ਜਾ।
ਉਹਦਾ ਸ਼ਰਾਬੀ ਹੋ ਰਹੇ ਨੇ ਕਹਿੰਦੇ। ਚੱਲ ਚੱਲ
ਓਏ ਓਏ ਸੱਟ ਵੱਜੀ, ਉਹ ਖੜ ਜਾ ਓਏ, ਓਏ ਸੱਟ ਵੱਜੀ, ਖੜ ਜਾ।
ਪੰਗੇ ਲੈਂਦਾ ਸੀ ਸਾਡੇ ਨਾਲ, ਐਡੇ ਐਡੇ ਸਰੀਰਾਂ ਨਾਲ ਪੰਗੇ ਲੈਂਦਾ ਸੀ। ਓਏ ਚੱਲ ਚੱਲ ਕਾਲੋ ਲਵਲੀ ਝੂਠ ਬੋਲਦਾ, ਅੰਦਰ ਛੱਟੋ ਨੂੰ। ਚੱਲ ਚੱਲ ਲੈ ਜਾ ਲੈ ਜਾ ਯਾਰ, ਓਏ ਲੈ ਲੈ ਜਾ।
ਓਏ ਸੱਟ ਲੱਗੀ,
ਓਏ ਓਏ ਬੋਬਲੇ ਜਾਣ ਕੇ ਕਰਦਾ। ਚੱਲ ਚੱਲ ਚੱਲ।
ਉਹ ਸੱਟ ਲੱਗੀ, ਉਹ ਖੜ ਜਾ ਸੱਚੀ।
ਆਏ ਓਏ ਰੱਬਾ ਓਏ, ਜਰਾ ਕਰਾਤਾ ਓਏ ਜਮੀ। ਓਏ ਸਾਰੇ ਲੋਕ ਆਪਣੇ ਕਣੀ ਦੇਖਣ ਲੱਗ ਰਹੇ ਨੇ ਓਏ। ਜਮਾ ਇੱਕ ਨੰਬਰ ਮਾਹੌਲ ਆ ਭਾਈ, ਜਰੂਰ ਪਹੁੰਚੋ ਯਾਰ ਖੜਿਆਲਾ। ਓਏ ਓਬਲੇ ਓਬਲੇ ਲਾਡੀ
ਲਾਡੀ
ਲਾਡੀ ਤੁਰਦਾ ਦੀ।
ਲਾਡੀ ਨਾਲ ਜਾ, ਖੱਲੀ ਚੜ ਗਈ ਲਾਡੀ ਦੀ ਤਾਂ। ਬਾਦੀ ਓਏ, ਉਹਦੇ ਦੇਖ ਲਾ, ਉਹਦੇ ਦੇਖ ਲਾ।
ਓਏ
ਬਾਦੀ ਗੌਰੀ ਤੇ ਸਾਲ ਬਾਅਦ, ਸੱਤ ਸਾਲ ਬਾਅਦ।
ਮਾਰ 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 ਮਾਰ। ਇਹ ਲੈ ਚੱਲ ਸਿੱਧੀ ਛੱਡ ਦੇ, ਸਿੱਧੀ ਚੱਲ। ਚੱਲ ਚੱਲ ਸਿੱਧਾ ਹੋਸਣਾ
ਜਸੂ ਮਿਸੀ,
ਆ ਮੰਤਰ ਓਏ, ਓਏ ਆ ਮੰਤਰ ਲਾ ਗਿਆ ਓਏ।
ਜਸੂ ਮਿਸੀ, ਜਸੂ ਮਿਸੀ
ਓਏ ਖੜ ਜਾ ਓਏ, ਇੱਕ ਨੰਬਰ ਵਿਊ ਆ ਰਿਹਾ ਜੋ। ਇਧਰਲੀ ਸਾਈਡ ਆ, ਇਧਰਲੀ ਸਾਈਡ ਦੇਖਾਂ ਹੁਸਨ ਤੇਰੇ ਸਾਥ ਗਏ ਓਏ। ਓਏ ਮੂਸੇ ਵਾਲਾ ਹੀ ਲੱਗਦਾ ਜਦੋਂ ਓਏ ਨਕਲੀ।
ਐ ਮਾਰਦਾ।
ਉਹਨਾਂ ਨੇ ਕੋਈ ਲੰਗ ਮਾਰੀ ਜਾਂਦਾ ਓਏ, ਬਹੁਤ ਡਰਾਮੇ ਵਾਇਆ ਬਾਈ। ਉਰੇ ਆ
ਲਾਡੀ ਦੀ ਛਾਲ ਦੇਖਣ ਵੀਹ ਕਿਲੋਮੀਟਰ ਤੋਂ ਆਏ ਨੇ ਮੁੰਡੇ।
ਸਪੈਸ਼ਲ ਚੱਲ ਗਏ ਨੇ ਖੜਿਆਲ ਤੋਂ ਛਾਲ ਦੇਖਣ। ਲਾਡੀ ਤੂੰ ਹੀ ਆ ਜਾ, ਛਾਲ ਮਾਰ ਆ ਜਾ।
ਲਾਡੀ ਤਾਂ ਖੱਲੀ ਚੜ ਗਈ।
ਖਾਲੀ ਕਾਹਨੂੰ ਚੜ ਗਈ, ਡਰਾਮੇ ਬਾਜ਼ ਹੈ।
ਆਹ ਕਿਹੜੇ ਨੇ ਓਏ? ਆਹ ਕਿਹੜੇ ਨੇ ਓਏ? ਬਾਦੀ ਤੇ ਹੁਸਨ। ਉਹ ਬੈਂਦਰ ਕਿੱਥੇ ਆ ਯਾਰ? ਹੱਥ 'ਚ ਡੱਡ ਚੱਕਰ ਗਈ ਆ। ਪਹਿਲਾਂ ਉਹ ਪਾਣੀ 'ਚ ਦੀ ਗਏ ਹਨਾ, ਆਹ ਸਾਫ ਪਾਣੀ 'ਚ ਨਹਾਉਣ ਆਏ ਦੀ। ਆਹ ਡੱਡੂ ਚੱਕੀ ਫਿਰਦਾ ਬੰਦਾ। ਇਹਦੀ ਨੀਕਰ ਚ ਡੱਡੂ ਬੰਦਾ। ਓ ਬਾਬੇ ਓਏ, ਚੱਕੀ ਉਹ ਚੱਕੀ ਚੱਕੀ ਪੋਪਲੇ ਚੱਕ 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 ਚੱਕ, ਉਹਦੇ ਵੀ ਪਾ ਦੇ ਪਾ ਦੇ ਪਾ ਦੇ ਚੱਕ। ਚੱਲ ਓਏ ਖੜ ਜਾ ਓਏ, ਡੱਡੂ ਮਾਰੇਗਾ, ਭੱਜ ਓਏ। ਲਾਡੀ ਲਾਡੀ ਭੱਜੂ, ਲਾਡੀ ਭੱਜੂ, ਲਾਡੀ ਭੱਜੂ, ਲਾਡੀ ਭੱਜੂ, ਪੋਪਲੇ ਲਾਡੀ ਭੱਜੂ। ਚੱਲ ਚੱਲ ਚੱਲ, ਉਹ ਭੱਜੂ। ਚੱਲ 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 ਚੱਲ
ਓਏ ਖੜ ਜਾ, ਮੈਂ
ਚੱਲ ਪੋਪਲੇ ਚੱਲ ਯਾਰ, ਪਾ ਦੇ। ਉਹ ਸਿਰ 'ਚ ਛੱਡ ਦੇ, ਸਿਰ ਤੇ ਸਿਰ 'ਚ ਖੜ ਜਾ ਲਾਡੀ, ਖੜ ਜਾ।
ਜ਼ਹਿਰ ਪਤਾ ਕਿੰਨੀ ਹੁੰਦੀ ਹੈ ਇਹਦੇ ਚ? ਨਾ ਪੱਕੇ ਦੇਖ ਲੈ ਫਿਰ ਫਿਰ ਜੂਤ।
ਓਏ ਇਹਦੀ ਨੀਕਰ ਚ ਪਾਦਾ ਡੱਡੂ।
ਬਾਬੇ ਪੂਲ ਚ ਜਾਣਾ ਇਹਦਾ ਬੰਦਾ ਟੱਟੀ ਨੇ ਯਾਰ।
ਹੈਂ? ਡੱਡੂ ਨਾ ਨਾ, ਉਰਾਂ ਲਿਆ, ਉਰਾਂ ਲਿਆ। ਉਹ ਵਾਰੀ ਉਧਰ ਹੀ ਫਿਰਦਾ। ਕਿੱਥੇ ਆ ਡੱਡੂ ਦੇਖਾਂ। ਹੈਂ? ਹੈਲੋ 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 ਗਾਇਸ। ਚੱਲ ਚੱਲ, ਉਹ ਫਿਰਦਾ ਉੱਥੀ ਆ, ਕੱਪੜੇ ਪਾਉਣ ਲੱਗ ਰਿਹਾ। ਚੱਲ ਚੱਲ ਚੱਲ, ਤੁਰ ਮਾੜਾ ਜਿਹਾ, ਭੱਜੀ ਨਾ ਡਿੱਗ ਜਾਏਂਗੇ ਤੇ। ਇਹ ਇਹ ਹੌਲੀ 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 ਕਰਨਾ ਨਹੀਂ ਹਾਂ ਜੀ। ਚੱਲ, ਉਹ ਭੱਜ ਲਿਆ, ਉਹ ਭੱਜ ਲਿਆ, ਮੰਦਰ ਭੱਜ ਲਿਆ, ਉਹ ਭੱਜ ਲਿਆ, ਉਹ ਭੱਜ ਲਿਆ। ਓਏ ਇਹ ਲੈ, ਪੈ ਜਾ ਪੈ ਜਾ, ਮਗਰ ਪੈ ਜਾ ਉਹਦੇ। ਹਾਂ ਬਈ, Pankaj Boxer ਬਈ। ਹਾਂ, ਉਹ ਭੱਜ ਗਿਆ ਬਾਰੇ ਓਏ।
Run.
ਓਏ ਅਕਬਰ, ਕੌਰੀ ਵਾਲੇ ਕਿ ਨਹੀਂ ਹੋ ਜਾ, ਆ ਜਾ।
ਇਹਨੂੰ ਉਰੇ ਛੱਡ ਦੇ, ਗੱਡੀ ਚ ਲੈ ਕੇ ਚੱਲੇ, ਗੱਡੀ ਚ ਲੈ ਕੇ ਚੱਲੇ, ਗੱਡੀ ਚ ਲੈ ਕੇ ਚੱਲੇ।
ਹੈਂ? ਹਾਂ ਹਾਂ, ਇਹਨੂੰ ਇਹਨੂੰ ਉਰੇ ਛੱਡ ਦਿੰਦੇ, ਬਾਅਦ ਚ ਜਾਗਦੇ ਆ। ਓਏ ਯਾਦ ਹੋਰੀ ਨੇ, ਅੰਦਰ ਆ ਜਾ, ਯਾਦ ਹੋਰੀ ਨੇ, ਆ ਜਾ ਆ ਜਾ ਆ ਜਾ। ਪਾ ਦੇ ਗਲੇ 'ਚ ਪਾ, ਇਹਦਾ ਗਲੇ 'ਚ ਪਾ ਬਾਬੇ, ਗਲੇ 'ਚ ਡੱਡੂ ਪਾ ਯਾਰ, ਡੱਡੂ ਪਾ ਦੇ, ਡੱਡੂ ਪਾ ਇਹਦੇ ਗਲੇ 'ਚ ਪਾ, ਉਰੇ ਪਾ। ਲਓ ਜੀ, ਪੂਲ ਵਾਲਿਆਂ ਨੂੰ ਬੋਲਦੇ ਹੁਣ ਸਤਿ ਸ੍ਰੀ ਅਕਾਲ ਬੁਲਾ ਦੋ, ਕਰਾਂ ਗੁੱਡ ਨਾਈਟ ਕਰ ਦੋ ਉਹਨਾਂ ਨੂੰ।
ਆਦਰੀ ਬੰਦੇ ਦੇ ਨੂੰ। ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਇੰਜੋਏ ਕਿਵੇਂ ਹੋਇਆ? ਇੰਜੋਏ ਕਿਵੇਂ ਹੋਇਆ? ਮਹਾ ਹੈ ਪੂਰਾ ਤਕੜਾ ਹੋਇਆ।
ਬਹੁਤ ਅੱਛਾ ਹੋਇਆ। ਵਿੱਚ ਮੂਤ ਲਿਆ ਉਹ ਤਾਂ ਦੇਖ ਲੈ ਤੌਲੀਆ
ਲਾਡੀ ਦਾ ਭਾਈ ਫੋਨ ਫੁੱਟ ਗਿਆ ਉਰੇ, ਜਿਹੜਾ ਭਾਈ ਦਾ ਹੈਗਾ ਦੀ ਸੋਲਾਂ ਪ੍ਰੋ, ਸਾਈਡਾਂ ਭੰਨਦੀਆਂ ਸਾਰੀਆਂ ਲਾਡੀ ਦੇ ਫੋਨ ਦੀਆਂ, ਪਾਣੀ ਚ ਡਿੱਗ ਗਿਆ ਸਾਡੇ ਤੋਂ।
ਕੋ ਥੋੜਾ ਸਾਈਡ ਘੁਮਾ ਕੇ ਆ ਜਾਓ।
ਮੂਡ ਬਣਾ ਕੇ ਆਲ ਦਾ ਰਜਨੀ ਫੈਨ।
ਹੱਥ ਦੇ ਟੋਚੇ ਕੇ ਜਾਣਾ ਉਹ ਵੀ ਪਿੱਛੇ ਬਾਬਾ ਕਲਿੱਪ ਕਰੇ ਚੱਲੂਗਾ ਵੀ।
ਹਾਂ ਆ ਜਾ। ਟੋਚੇ ਦਾ ਬਾਈ ਫੋਨ ਆ ਗਿਆ, ਟੋਚੇ ਦੇ ਭਾਈ ਦਾ ਕੇ ਅੱਜ ਰਿਸ਼ਤਾ ਕਰਨ, ਉਹਨਾਂ ਨੇ ਕੁੜੀ ਨਾਲੇ ਤੋਰਤੀ ਓਏ।
ਭਜਾ ਲਿਆ
ਚਲੋ ਕਰਾਂ ਘਰੇ ਆਜੋ ਹੁਸਨ, ਉੱਥੇ ਜਾ ਕੇ ਭੰਗੜਾ ਵੀ ਪਾਉਣਾ ਯਾਰ। ਚਲੋ
ਪ੍ਰਾਹੁਣੇ ਨਿੱਕਰ ਰਹਿ ਗਈ ਤੁਹਾਡੀ।
ਸਿਰਾ ਸਿੱਧਾ ਕੋਈ ਨਹੀਂ ਬੋਲਦਾ। ਲਓ ਜੀ, ਮਿਲਦੇ ਆ ਅਗਲੇ ਬਲੌਗ 'ਚ। ਬਲੌਗ ਕਰਨ ਲੱਗਿਆ ਸੀ ਸਮਾਪਤ।
ਜੀ, ਸਤਿ ਸ੍ਰੀ ਅਕਾਲ
ਗੁੱਡ ਨਾਈਟ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਹਾਂ, ਸਬਸਕ੍ਰਾਈਬ my channel.
ਐਂਡ ਸਬਸਕ੍ਰਾਈਬ ਵੀਡੀਓ।
ਠੀਕ ਹੈ ਜੀ, ਓਕੇ ਰਿਪੋਰਟਾਂ।
ਵਾਲਾ ਬਲੌਕ, ਗਾਹਾਂ ਵਾਲਾ ਬਲੌਕ ਵੀ ਬਣਾਵਾਂਗੇ, ਗਾਹਾਂ ਵਾਲਾ ਬਲੌਕ ਅੱਛਾ ਬਣਾਵਾਂਗੇ ਤੂੰ।
ਹਾਂ,
ਹੱਥ ਹੋਤੀ
ਨਿਊ ਬਲੌਗ ਵੈਰੀ ਸੂਨ ਆਏ ਕਹਦੇ ਕਰ, ਨਿਊ
ਓਏ ਕਾਣੂ
ਆ ਦੇਖ ਲੈ,
ਬਲੌਗ ਵੈਰੀ ਸੂਨ।
ਅਵੇ ਅਵੇ ਇੱਜ਼ਤ ਪੇ ਹੱਥ ਡਾਲ।
ਆ ਲੈ ਇਹ।